ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ, ਇਹ ਸੇਖਾ ਰੋਡ ਤੇ ਬਾਈ ਦਾ ਫਾਰਮ ਆ, ਨੌਰਾ ਕਹਿੰਦੇ ਆ, ਫਾਰਮ ਕਹਿੰਦੇ ਆ। ਬਾਈ ਦਾ ਸੁੱਖ ਨਾਲ ਵਧੀਆ ਕੰਮ ਚੱਲਦਾ, ਠੀਕ ਹੈ ਜੀ, ਪਾਰ ਦਾ। ਤੇ ਨਗ ਬਾਈ ਕੋਲ ਸੁੱਖ ਨਾਲ ਵਾਹਵਾ ਹੁੰਦੇ ਆ, ਦੇਖ ਸਕਦੇ ਹੋ ਅੱਗੇ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ। ਕਰਦੇ ਆ ਭਰਾ ਆਪਾਂ ਬਾਈ ਜੀ ਨਾਲ ਗੱਲਬਾਤ ਲੈਣੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ।
ਹਾਂਜੀ।
ਜਿਹੜਾ ਰਾਏਕੋਟ ਰੋਡ ਆ ਬਰਨਾਲੇ, ਉਹ ਰੋਡ ਤੋਂ ਧੂਰੀ ਨੂੰ ਰੋਡ ਨਿਕਲਦਾ ਹੈਗਾ, ਉਸ ਰੋਡ ਦੇ ਉੱਤੇ ਅੱਧਾ ਕਿਲੋਮੀਟਰ ਅੱਗੇ ਆਪਣਾ ਫਾਰਮ ਆ।
ਹਾਂਜੀ ਹਾਂਜੀ ਨੰਬਰ ਦੱਸੋ ਭਰਾ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਠੀਕ ਹੈ ਜੀ। ਅੱਜ ਕਿੰਨੇ ਨਗ ਵਿਕਾਊ ਵੀਰ ਜੀ ਆਪਣੇ?
ਨਗ ਆਪਣੇ ਕੋਲ ਹੈਗੇ ਜੀ ਚੌਦਾਂ ਪੰਦਰਾਂ ਜੀ, ਕੁਛ ਸੇਲ ਹੋ ਗਈਆਂ ਬਹਿਣਾ ਚਾਰ ਪੰਜ, ਪੰਜ ਸੱਤ ਬਹਿੜਾਂ ਰਹਿੰਦੀਆਂ ਨੇ ਹਜੇ।
ਹਾਂਜੀ, ਠੀਕ ਹੈ ਜੀ। ਕਿਹੜੀਆਂ ਕਿਹੜੀਆਂ ਰਹਿ ਗਈਆਂ ਜੀ, ਦੱਸ ਦਿਓ ਉਹਨਾਂ ਬਾਰੇ ਜਾਣਕਾਰੀ।
ਆਹ ਦੋਨੇ ਬਹਿੜਾਂ ਸੇਲ ਹੋਈਆਂ ਵੀ ਨੇ ਜੀ।
ਹਾਂਜੀ,
ਕੋਈ ਨਹੀਂ, ਬਾਕੀ ਜਿਵੇਂ ਜਿਵੇਂ ਆਪਾਂ ਡਿਟੇਲ ਦੱਸੀ ਜਾਵਾਂਗੇ ਜੀ, ਉਹ ਦੱਸੀ ਚੱਲਾਂਗੇ ਕਿਹੜੀ ਕਿਹੜੀ ਸੇਲ ਹੋਈ ਵੀ ਆ।
ਠੀਕ ਹੈ ਜੀ,
ਆਪਾਂ ਆਹ ਵਹਿੜ ਤੋਂ ਸ਼ੁਰੂ ਕਰ ਲੈਂਦੇ ਆ। ਜੋੜੀ ਸੇਲ ਹੋਈ ਹੋਈ ਹੈ ਜੀ ਇੱਧਰਲੀ।
ਠੀਕ ਹੈ, ਠੀਕ ਹੈ ਜੀ। ਲਓ ਭਰਾ, ਆਹ ਵੈੜਾ, ਇਹਦੇ ਬਾਰੇ ਦੱਸੋ ਜੀ ਜਾਣ।
ਪਹਿਲਣ ਵੱਛੀ ਹੈ ਜੀ, ਦੋ ਦੰਦ ਹੈਗੀ, ਮਗਰ ਵੱਛਾ ਇਹਦੇ।
ਹਾਂਜੀ। ਹਾਂਜੀ,
ਸੂਈ ਨੂੰ ਅੱਜ ਇਹਨੂੰ ਚੌਥਾ ਕੁ ਦਿਨ ਹੈਗਾ। ਉਧਰ ਪੁੱਤ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ, ਉਹ ਵੀ ਦਿਖਾ।
ਪਹਿਲਣ ਵੱਛੀ ਹੈ ਜੀ, ਮਗਰ ਵੱਛਾ ਹੋ ਬੈਠਾ ਇਹਦਾ। ਚੌਥਾ ਦਿਨ ਸੂਈ ਨੂੰ ਆ, ਤੇਰਾਂ ਚੌਦਾਂ ਕਿਲੋ ਬੌਹਲੀ ਤਿਆਰ ਆ।
ਠੀਕ ਹੈ ਜੀ। ਲਓ ਭਰਾ, ਇਹਦਾ ਰੇਟ ਭਰਾ ਜਾਇਜ਼ ਆ?
ਰੇਟ ਬਾਈ ਜੀ ਇਹਦਾ ਬਹੱਤਰ ਹਜ਼ਾਰ ਰੁਪਿਆ ਲੈ ਲਾਂਗੇ।
ਹਾਂਜੀ, ਪਹਿਲਣ ਸੂਆ ਸੂਈ ਹੈ ਜੀ।
ਹਾਂ ਜੀ, ਮਸ਼ੀਨੀ ਥਣ ਲੱਗਿਆ, ਪਹਿਲਾਂ ਮਸ਼ੀਨ ਤੋਂ ਹੀ ਆਈ ਆ ਫਾਰਮ ਚੋਂ ਵੱਛੀ ਇਹ।
ਠੀਕ ਹੈ ਜੀ। ਬੱਚਾ ਦੇ ਮਗਰ ਬੱਸਾ ਕਿ ਬੱਸੀ ਹੈ ਜੀ?
ਵੱਛਾ ਜੀ ਵੱਛਾ, ਉਹ ਬੈਠਾ ਜੀ ਕਾਲੀ ਰੱਸੀ ਵਾਲਾ।
ਕਿਹੜਾ ਬੱਸਾ ਜੀ, ਦੱਸੋ ਜੀ। ਕਾਲੀ ਰੱਸੀ ਵਾਲਾ ਭਰਾ, ਠੀਕ ਹੈ ਜੀ। ਹਾਂਜੀ,
ਚਾਰ ਦਿਨ ਸੂਈ ਨੂੰ ਹੋਇਆ ਜੀ, ਆਪਣੇ ਕੋਲੇ ਕੱਲ ਹੀ ਆਈ ਆ, ਫਾਰਮ ਚੋਂ ਹੀ ਆਈ ਆ ਬੈੜ। ਮਸ਼ੀਨ ਵੀ ਲਵਾਉਂਦੀ ਆ ਜੇ ਕੋਈ ਮਸ਼ੀਨ ਵਾਲਾ ਵੀਰ ਹੋਇਆ ਤਾਂ।
ਠੀਕ ਹੈ ਜੀ।
ਹਾਂ, ਸੂਈ ਸਵਾਈ ਆਪਣੇ ਕੋਲੇ ਆਈ ਹੈ।
ਹਾਂ, ਦੂਜੀ ਦੀ ਦੱਸੋ ਜੀ।
ਗੱਭਣ ਆ ਜੀ ਬੈੜ, ਛੇ ਦੰਦ ਆ, ਦੂਜਾ ਸੂਆ, ਖੜੀ ਰਹਿਣ ਦੇ ਪੁੱਤੇ ਨੂੰ।
ਹਾਂਜੀ, ਠੀਕ ਹੈ ਜੀ।
ਪੱਚੀ ਕਿਲੋ ਦੁੱਧ ਬਲੂਣ ਦਾ ਦਿੱਤਾ ਹੋਇਆ ਜੀ।
ਹਾਂਜੀ ਬਾਈ, ਦੱਸੋ ਦੂਜੀ ਵੈੜ ਦੀ ਜਾਣਕਾਰੀ।
ਹਾਂਜੀ ਬਾਈ, ਇਹ ਦੂਜਾ ਸੂਆ, ਦਿਨ ਦੇ ਪਏ ਨੇ ਬਾਈ ਦਸ ਤੋਂ ਬਾਰਾਂ ਲੈਣਾ, ਦੁੱਧ ਪੱਚੀ ਪਲੱਸ ਪਾ ਦੂ ਬਾਈ ਇਹ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ।
ਫਾਰਮ ਦੀ ਗਾਂ ਬਾਈ,
ਠੀਕ ਹੈ ਜੀ। ਲਓ ਜੀ, ਤੋਰ ਦਿਓ ਜੀ। ਲਓ ਜੀ, ਤੋਰਾ ਤਾਰਾ ਤੇ ਲੇਵਾ। ਠੀਕ ਹੈ ਜੀ। ਕਿੰਨੇ ਦਿਨ ਰਹਿੰਦੇ ਵੀਰੇ ਇਹਦੇ?
ਦਸ ਤੋਂ ਬਾਰਾਂ ਦਿਨ ਪਏ ਨੇ ਬਾਈ।
ਦਸ ਤੋਂ ਬਾਰਾਂ ਦਿਨ ਭਰਾ ਪਏ ਆ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਹਾਂਜੀ ਬਾਈ, ਰੇਟ ਇਹਦਾ?
ਰੇਟ ਬਾਈ ਫੋਨ ਤੇ ਹੀ ਹੋ ਜਾਣਗੇ ਇਹਨਾਂ ਦੇ।
ਠੀਕ ਹੈ ਜੀ।
ਹਾਂਜੀ, ਇਹ ਬਾਈ ਪਹਿਲਾ ਸੂਆ, ਕੱਲ ਦੀ ਸੂਈ ਇਹਦੇ ਮਗਰ ਬੱਸੀ ਆ ਬਾਈ, ਤੇ ਗਿਆਰਾਂ ਬਾਰਾਂ ਕਿਲੋ ਬਾਈ ਬੌਲੀ ਤਿਆਰ ਆ, ਦੁੱਧ ਪੰਦਰਾਂ ਤੋਂ ਬਾਹਰੇ ਪਾ ਦੂ ਜੀ ਇਹ।
ਹਾਂਜੀ ਵੀਰੇ, ਤੀਜੀ ਦਾ ਦੱਸੋ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ, ਸੋਹਣੀ ਆ, ਸੁਨੱਖੀ ਆ, ਫੇਸ ਬਿਊਟੀ ਦੇਖ ਸਕਦੇ ਹੋ।
ਇਹਦੇ ਮਗਰ ਬੱਸੀ ਆ ਜੀ, ਬੱਸੀ ਆਹ ਜੀ।
ਬੱਸੀ ਕਿਹੜੀ ਭਰਾ? ਠੀਕ ਹੈ ਜੀ। ਲੋ ਭਰਾ, ਬੱਸੀ ਦੀ ਆਹ। ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ। ਜਰਸੀ ਬੱਸੀ ਹੈ। ਠੀਕ ਹੈ ਜੀ।
ਹਾਂਜੀ ਬਾਈ, ਰੇਟ ਇਹਦਾ?
ਰੇਟ ਬਾਈ ਇਹਦਾ ਵੀ ਫੋਨ ਤੇ ਹੀ ਹੋ ਜਾਣਗੇ ਬਾਈ ਰੇਟ ਆ ਲਿਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਅਗਲੀ ਵੈੜ?
ਇਹ ਬਾਈ ਜੀ ਸੇਲ ਹੋ ਗਈ ਸਵੇਰੇ।
ਠੀਕ ਹੈ ਜੀ, ਇਦੋਂ ਅਗਲੀ?
ਐ ਤੋਂ ਅਗਲੀ ਬਾਈ ਦੂਜਾ ਸੂਆ।
ਹਾਂਜੀ।
ਤੇ ਦਿਨ ਬਾਈ ਇਹਦੇ ਪਏ ਨੇ ਸੱਤ ਤੋਂ ਅੱਠ ਦਿਨ ਪਏ ਨੇ ਬਾਈ ਇਹਦੇ।
ਠੀਕ ਹੈ ਜੀ।
ਤੇ ਦੁੱਧ ਬਾਈ ਵੀਹ ਵੀਹ ਪਲੱਸ ਪਾ ਦੂ ਇਹ।
ਠੀਕ ਹੈ ਜੀ। ਲਓ ਭਰਾ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਵੀਹ ਤੋਂ ਪਲੱਸ ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਤੁਹਾਡੇ ਸਾਹਮਣੇ। ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ, ਬਾਈ ਤੋਂ ਵੀਡੀਓ ਮੰਗਵਾ ਕੇ ਚੈੱਕ ਕਰਵਾ ਸਕਦੇ ਹੋ ਭਰਾ।
ਹੜ ਪੁੱਤ ਉਧਰ ਓਏ।
ਜੀ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਜੱਗੀ ਫਾਰਮ ਨਾਲ। ਠੀਕ ਹੈ ਜੀ। ਹਾਂਜੀ ਬਾਈ, ਅਗਲੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹਦਾ ਬਾਈ ਦੂਜਾ ਸੂਆ।
ਹਾਂਜੀ।
ਪਹਿਲੇ ਦਾ ਬਾਈ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਦਿੱਤਾ ਹੋਇਆ, ਇੱਕ ਵੀਹ ਪਲੱਸ ਪਾ ਦੂ ਬਾਈ ਇਹ ਵੀ।
ਠੀਕ ਹੈ ਜੀ। ਲਓ ਭਰਾ, ਪੂਰਾ ਤਾਰਾ। ਕਿੰਨੇ ਕੁ ਦਿਨ ਬਾਕੀ ਵੀਰ ਜੀ ਇਹਦੇ?
ਇਹਦੇ ਬਾਈ ਪਏ ਨੇ, ਇਹਦੇ ਵੀ ਦਸ ਦਿਨ ਪਏ ਨੇ ਬਾਈ।
ਠੀਕ ਹੈ, ਦਸ ਦਿਨ ਪਏ ਜੀ।
ਹਾਂ ਜੀ ਹਾਂ, ਪੂਰੇ ਦਸ ਦਿਨ ਪਏ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਇਹਦੀ ਦੱਸੋ ਜਾਣਕਾਰੀ।
ਇਹ ਬਾਈ ਹਫਤਾ ਹੋ ਗਿਆ ਸੂਈ ਨੂੰ।
ਹਾਂਜੀ।
ਇਹਦੇ ਥੱਲੇ ਬਾਈ ਅਠਾਰਾਂ ਅਠਾਰਾਂ ਲੀਟਰ ਜਮਾ ਦੁੱਧ ਠੰਡਾ ਕੰਡੇ ਵਾਲਾ ਬਾਈ।
ਠੀਕ ਹੈ ਜੀ।
ਹਾਂ,
ਲਓ ਭਰਾ, ਚੈੱਕ ਕਰ ਸਕਦੇ ਹੋ।
ਇਹਦੇ ਮਗਰ ਬੱਸਾ ਜੀ।
ਇਹਦੇ ਮਗਰ ਬੱਸਾ ਜੀ?
ਹਾਂ ਜੀ, ਉਹ ਬੱਸਾ ਜੀ ਜਿਹੜਾ ਬੈਠਾ ਜੀ।
ਇੱਕ ਮਿੰਟ, ਉਹ ਵੀ ਚੈੱਕ ਕਰਾ ਦੇ। ਇਹਦਾ ਰੇਟ ਰੂਟ ਭਰਾ?
ਰੇਟ ਬਾਈ ਇਹਦਾ ਵੀ ਫੋਨ ਤੇ ਹੀ ਹੋ ਜੂ ਬਾਈ।
ਠੀਕ ਹੈ ਜੀ, ਹਾਂ ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਹਾਂਜੀ ਬਾਈ ਜੀ, ਆਹ ਕਾਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਕਾਲੀ ਬਾਈ ਦੂਜਾ ਸੂਆ, ਅੱਜ ਇਹਨੂੰ ਹੋ ਗਿਆ ਬਾਈ ਸੱਤਵਾਂ ਦਿਨ ਸੂਈ ਨੂੰ।
ਹਾਂਜੀ।
ਅਠਾਰਾਂ ਲੀਟਰ ਜਮਾ ਕੰਡੇ ਵਾਲਾ ਬਾਈ, ਤੋਲ ਕੇ ਲੈ ਜਾਓ ਜਮਾ।
ਠੀਕ ਹੈ ਜੀ। ਸੱਤ ਦਿਨ ਹੋ ਗਏ ਸੂਈ ਨੂੰ। ਮਗਰ ਬੱਚਾ ਭਰਾ?
ਬੱਚਾ ਇਹਦੇ ਮਗਰ ਹੀ ਬੱਸਾ ਜੀ, ਉਹ ਖੜਾ ਲਾਲ ਆ।
ਬੱਸਾ, ਲਾਲ ਬੱਸਾ ਇਹਦੇ ਮਗਰ।
ਹਾਂਜੀ ਹਾਂਜੀ।
ਠੀਕ ਹੈ ਜੀ। ਰੇਟ ਰੂਟ, ਰੇਟ ਰੂਟ ਭਰਾ ਦਾ?
ਆਏ ਪੁੱਤ। ਰੇਟ ਬਾਈ ਸਾਰੀਆਂ ਦੇ ਫੋਨ ਤੇ ਹੋ ਜਾਣਗੇ ਬਾਈ।
ਠੀਕ ਹੈ ਜੀ। ਲਓ ਭਰਾ, ਫੇਸ ਕੁਆਲਿਟੀ, ਇਹਦਾ ਬੱਸਾ ਦਿਖਾ ਦਿੰਦੇ। ਠੀਕ ਹੈ, ਆ ਲਓ ਜੀ ਬੱਸਾ। ਲਓ ਜੀ, ਚੈੱਕ ਕਰ ਸਕਦੇ ਭਰਾ ਗਾਈਆਂ ਬਾਈ ਕੋਲ ਤੇ ਦਾ ਵਪਾਰ ਦਾ ਕੰਮ ਆ, ਬਾਈ ਨਾਲ ਜ਼ਰੂਰ ਕੰਟੈਕਟ ਕਰੋ, ਬਰਨਾਲਾ ਸੇਖਾ ਰੋਡ, ਠੀਕ ਹੈ ਨਾ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾ ਦਾਂਗੇ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ। ਮਿਲਦੇ ਆ ਭਰਾ ਨਵੀਂ ਵੀਡੀਓ ਚ। Okay bye.